ਹਾਏ ਹਾਏ, ਵੀਡੀਓ ਬਣਾ।
ਡਿੰਪਲ ਉਹਦਾ ਨਾਮ।
ਇਹ ਸਾਡਾ ਖੋਤਾ ਪੁੱਤੂ ਬਹੁਤ ਸੋਹਣਾ ਹੈ।
ਡਿੰਪਲ, ਹਾਂ।
ਇੰਨਾ ਕੰਮ ਕਰ ਰਿਹਾ, ਇੰਨਾ ਕੰਮ।
ਜਦੋਂ ਵਿੱਚ ਵੜੀ ਨਾ, ਅ- ਅੱਧ ਜਿਹਦੇ ਵਿੱਚ ਮੇਰਾ ਨਾਮ ਲੈ ਲਓ, ਮੈਂ ਘੱਟ ਤੋਂ ਘੱਟ ਖਰਚੇ 'ਚ ਕਰੂੰਗਾ ਉਹ।
ਵਾਲ ਦੀ ਦੁਕਾਨ ਤੇ ਗਿਆ, ਕਹਿੰਦਾ ਮੇਰੇ ਵਾਲ ਕੱਟ ਦਿਓ। ਵਾਲ ਵਾਲਾ ਕਹਿੰਦਾ ਰੁਪਈਆ ਪੰਜਾਹ ਲੱਗਣੇ। ਕਹਿੰਦਾ ਦੇਖ ਭਰਾਵਾ, ਠੇਕਾ ਮਾਰ ਲਾ, ਰੁਪਈਆ ਵੀਹ ਦੇਣੇ ਈ, ਅੱਗੇ ਢਾਈ ਵਾਲ ਆ।
ਵੇਖੀ ਜਾਓ, ਛੇੜੀ ਨਾ।
ਇਸ ਬੰਦੇ ਤੇ ਭਰੋਸਾ ਵੀ ਨਾ ਕਰਿਓ, ਅੱਗੇ ਖੋਲ ਕੇ ਘਰ ਲੈ ਗਿਆ ਤੇ ਸਿਆਪਾ ਪਿਆ।
ਮੁੜ ਕੇ ਮੈਂ
ਅੱਜ ਹੈ ਜੀ ਸਾਡੇ ਸ਼ੂਟ ਦਾ ਤੀਸਰਾ ਦਿਨ ਤੇ ਅਸੀਂ ਸੈੱਟ ਤੇ ਪਹੁੰਚ ਚੁੱਕੇ ਸੀ ਤੇ ਰੋਜ਼ ਦੀ ਤਰ੍ਹਾਂ ਤਿਆਰੀਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਸੀ।
ਉਹ ਹੁਣ ਅਸੀਂ ਪਹੁੰਚ ਗਏ ਨੈਕਸਟ ਲੋਕੇਸ਼ਨ ਤੇ ਤੇ ਸਾਡੇ ਆਰਟਿਸਟ ਨਾਲ ਮਿਲੋ, ਡਾਕਟਰ ਵੀਰਪਾਲ ਕੌਰ ਜੀ।
ਸਤਿ ਸ਼੍ਰੀ ਅਕਾਲ ਜੀ। ਕਿਆ ਹਾਲ ਚਾਲ ਨੇ ਜੀ? ਇਹ ਨੇ ਤੇਗਵੀਰ ਜੀ, ਇਹ ਸਾਡੀ ਬਹੁਤ ਕੇਅਰ ਕਰ ਰਹੇ ਨੇ, ਸਾਡੀ ਟੀਮ ਦਾ ਬਹੁਤ ਮਹੱਤਵਪੂਰਨ ਹਿੱਸਾ ਨੇ। ਔਰ ਇੱਧਰ ਜਨਾਬ ਨੇ ਜਿਹੜੇ ਸਾਨੂੰ ਤਿਆਰ ਕਰਕੇ ਸਕਰੀਨ ਤੇ ਲੈ ਕੇ
ਮੇਕਅਪ ਆਰਟਿਸਟ ਜਿਹੜੇ ਆਰਟਿਸਟ ਦਾ ਮੇਕਅਪ ਕਰ ਰਹੇ ਨੇ।
ਮੈਂ ਜੀ ਹੁਣ ਬੈਠੀ ਹੋਈ ਹਾਂ ਸ਼ਾਟ ਲਈ, ਸਭ ਕੁਝ ਰੈਡੀ ਹੋ ਰਿਹਾ ਹੈ ਤੇ ਨਾਲ ਨਾਲ ਲੇਜ਼ ਵੀ ਚੱਲ ਰਹੇ ਆ।
ਹੈਲੋ ਗਾਇਜ਼, ਲੇਜ਼ ਖਾ ਲਓ। ਇਹ ਨਹੀਂ ਵੇਖਣ ਦੇ ਕਿ ਵਿੱਚ ਕੁਰਕੁਰੇ ਆ ਤੇ ਲੇਜ਼ ਕਿਉਂ ਆਪਾਂ ਕਹਿ ਰਹੇ, ਕਿਉਂਕਿ ਕੁਰਕੁਰੇ ਦੇ ਵਿੱਚ ਲੇਜ਼ ਆ। You can check. ਅਸੀਂ ਮਜ਼ਾਕ ਕਰ
ਬਹੁਤ ਮਜ਼ਾ ਆ ਰਿਹਾ, ਬਹੁਤ ਅੱਛਾ ਕੰਮ ਹੋ ਰਿਹਾ ਔਰ ਸਾਨੂੰ ਲੱਗਦਾ ਇਦਾਂ ਦਾ ਕੰਮ ਹਮੇਸ਼ਾ ਹੋਣਾ ਚਾਹੀਦਾ ਔਰ ਹੁੰਦੇ ਰਹਿਣਾ ਚਾਹੀਦਾ। ਸਾਡੀਆਂ ਬਹੁਤ ਸਾਰੀਆਂ ਦੁਆਵਾਂ ਹਾਂ, ਅਸੀਂ ਮਿਲਦੇ ਰਹੀਏ, ਬਹੁਤ ਸਾਰੇ ਵਲੌਗ ਬਣਾਉਂਦੇ ਰਹੀਏ।
ਅਸੀਂ ਮਿਲਦੇ ਰਹੀਏ।
ਜ਼ਿੰਦਾਬਾਦ।
ਹਾਂ, ਤੇ ਤੇ ਪਤਾ ਨਹੀਂ ਕੀ ਕਹਿਣਾ, ਭੁੱਲ ਗਈ।
ਨਹੀਂ, ਤੁਸੀਂ ਕਹਿ ਲਓ।
ਯਾਦ ਕਰਨ ਦੀ ਮੈਂ ਕੁਝ ਕਹਿਣ ਲੱਗੀ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਤੂੰ ਆ ਜਾ।
ਮਾਈਕ ਲਾਈ।
ਕਿਹਦੇ ਲਾਣਾ ਵਾ? ਸਰ ਦੇ ਅ, ਡਰੀ ਜਾਂਦਾ ਤੂੰ ਲਾ ਤੇ। ਅੱਛਾ।
ਹੁਣ ਸਾਡਾ ਜਿਹੜਾ ਨੈਕਸਟ ਸ਼ੂਟ ਸੀ, ਉਹ ਸੀ ਆਊਟਡੋਰ ਸ਼ੂਟ, ਜੋ ਕਿ ਪੈਲੀਆਂ ਦੇ ਵਿੱਚ Action scene ਸੀ ਕੁਝ ਤੇ ਜਿਵੇਂ ਜੀਪ ਵਗੈਰਾ ਤੇ ਆਉਣਾ ਸੀ ਉਹਨਾਂ ਨੇ। ਜਿਨ੍ਹਾਂ ਨੇ ਮੂਵੀ ਦੇਖਣੀ ਚਾਹੁੰਦੇ ਨੇ, ਉਹ ਤੁਸੀਂ YouTube ਤੇ ਸਰਚ ਕਰ ਸਕਦੇ ਹੋ, ਸੰਦੂਕੜੀ, ਤੁਹਾਨੂੰ ਮੂਵੀ ਮਿਲ ਜਾਏਗੀ।
Bro, it's not a streak. ਹਰ ਇੱਕ ਚੀਜ਼ ਸਟ੍ਰੀਕ ਨਹੀਂ ਹੁੰਦੀ ਹੈਗੀ। ਲੱਗੀ ਸਮਝ? ਛੇਤੀ ਲੱਗ ਗਈ। ਜਿਹੜਾ ਕੰਮ ਕਿਹਾ ਉਹ ਕਰ ਗਿਆ, ਸਟੂਲ ਦੇ ਕੇ ਆ, ਉਹ ਭਾਜੀ ਬੁਲਾਉਂਦੇ ਆ।
ਆ ਫੜੋ।
ਪਹਿਲੋ ਭਾਜੀ ਬੁਲਾਉਂਦੇ, ਕੀ ਕਰਾਂ ਦੀ ਕਾਦੀ ਸਟ੍ਰੀਕ ਪਾਵਾਂ? ਹਾਂ, ਬੱਚੇ ਦੇਖੋ ਸਟ੍ਰੀਕਾਂ ਦੇ ਉਹ। ਅੱਛਾ ਅੱਛਾ ਹੈ।
ਹੁਣ ਜੀ ਆਰਟਿਸਟ ਪੈਲੀਆਂ ਦੇ ਵਿੱਚ ਉਤਰ ਚੁੱਕੇ ਸੀ ਤੇ ਉਹਨਾਂ ਨੂੰ ਸੀਨ ਸਮਝਾਇਆ ਜਾ ਰਿਹਾ ਸੀ ਕਿ ਕਿੱਧਰੋਂ ਦੀ ਜਾ ਕੇ ਕੀ ਸੀਨ ਹੋਣਗੇ।
ਤੇਰਾ ਬੰਦੂਕ ਦੀ ਲੋੜ ਹੀ ਨਹੀਂ ਪੈਂਦੀ ਹੈਗੀ।
ਚਲੋ ਜੀ, ਆਪਾਂ ਸੈਲਫੀ ਖਿੱਚ ਲੈਣੇ ਜੀ। ਆਜੋ ਸਰ ਜੀ।
ਮਾਰੇ ਖਿੱਚ ਲਓ।
ਹਾਂਜੀ, thank you. ਚਲੋ, ਇੱਕ ਮੈਂ ਮੈਂ ਰਹਿ ਗਿਆ।
ਤੇਰੇ ਬਾਲ।
ਕੋਈ।
ਬਾਬਿਆਂ ਦਾ ਹੱਥ ਫਿਰ ਗਿਆ, ਹੁਣ ਆਈ ਜਾਣੇ। ਬਾਬਿਆਂ ਦਾ ਹੱਥ ਫਿਰ ਗਿਆ।
Good morning.
Good morning, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਅੱਜ ਦਾ ਦਿਨ ਜਿਹੜਾ ਸੀ ਉਹ ਡੇ ਫੋਰ ਸੀ, ਚੌਥੇ ਦਿਨ ਦਾ ਸ਼ੂਟ ਸੀ ਸਾਡਾ। ਮੇਰੀ ਤਬੀਅਤ ਥੋੜ੍ਹੀ ਠੀਕ ਨਾ ਹੋਣ ਕਰਕੇ ਫਿਰ ਮੈਂ ਥੋੜ੍ਹਾ ਰੈਸਟ ਕਰ ਰਹੀ ਸੀ, ਜਿਵੇਂ ਕਿ ਮੈਂ ਬੈਠੀ ਹੋਈ ਸਾਹਮਣੇ। ਅਤੇ ਆਰਟਿਸਟ ਸਾਰੇ ਇੱਕ ਕਮਰੇ ਦੇ ਵਿੱਚ ਇਸ ਲਈ ਬਿਠਾਏ ਨੇ ਅਤੇ ਕੁਛ ਪਿੰਡ ਵਾਲੇ ਵੀ ਸੀ, ਸਾਰਿਆਂ ਨੂੰ ਇੱਕ ਜਗ੍ਹਾ 'ਤੇ ਬਿਠਾਇਆ ਸੀ ਕਿਉਂਕਿ ਬਾਹਰ ਸ਼ੂਟ ਕੀਤਾ ਜਾ ਰਿਹਾ ਸੀ। ਅਤੇ ਇਹ ਡਾਇਰੈਕਟਰ ਸਾਹਿਬ ਇਹਨਾਂ ਨੂੰ ਕੁਝ ਸੀਨ ਸਮਝਾ ਰਹੇ ਸੀ ਅਤੇ ਕੁਝ ਚੀਜ਼ਾਂ ਸਮਝਾ ਰਹੇ ਸੀ ਜਿਹੜੀ ਅਸੀਂ ਵੀ ਬੈਠ ਕੇ ਸੁਣ ਰਹੇ ਸੀ। ਥਕਾਵਟ ਕਰਕੇ ਜਿਵੇਂ ਡੇਲੀ ਸਵੇਰੇ ਛੇਤੀ ਉੱਠਣਾ, ਰਾਤੀ ਲੇਟ ਫਰੀ ਹੋਣਾ ਅਤੇ ਫਿਰ ਜਿਵੇਂ ਹੈਬਿਟ ਨਹੀਂ ਹੈਗੀ ਸੀ, ਉਹਦੇ ਕਰਕੇ ਫਿਰ ਸਰੀਰ ਥੋੜ੍ਹਾ ਜਿਹਾ ਢਿੱਲਾ ਹੋ ਗਿਆ। ਜ਼ਿਆਦਾਤਰ ਜਿਵੇਂ ਅਸੀਂ ਕੰਮ ਕਰਦੇ ਹੋਈਦਾ ਸੀ ਤਾਂ ਸਾਡੇ ਕੋਲੋਂ ਐਗਜ਼ੈਕਟ ਪ੍ਰੋਪਰ ਸ਼ੂਟ ਵੀ ਨਹੀਂ ਲਏ ਜਾ ਰਹੇ ਸੀ, ਮਤਲਬ ਜੇ ਵਲੋਗ ਦੀ ਮੈਂ ਗੱਲ ਕਰਦੀ ਹਾਂ ਤੇ ਕਿਉਂਕਿ ਜੱਸੀ ਨੂੰ ਵੀ ਥੋੜ੍ਹਾ ਜਿਹਾ ਅਲੱਗ ਸਿਸਟਮ ਦਿੱਤਾ ਹੋਇਆ ਸੀ ਉੱਥੇ, ਕਿਉਂਕਿ ਉਹ ਐਜ਼ ਅ ਮੇਰਾ ਅਸਿਸਟੈਂਟ ਗਿਆ ਸੀ।
ਰੋਲਿੰਗ, ਰੈਡੀ, ਰੋਲਿੰਗ, ਰੋਲ। ਇੱਕ ਮਿੰਟ, ਇੱਕ ਮਿੰਟ ਜੱਗੇ, ਐਕਸ਼ਨ ਹੋਣਾ
ਇਹ ਜੀ ਕੁਝ ਘਰ ਵਾਲੇ ਤੇ ਕੁਝ ਪਿੰਡ ਵਾਲੇ ਸੀ ਜੋ ਸ਼ੂਟ ਦੇਖਣ ਲਈ ਆਏ ਹੋਏ ਸੀ, ਜਿਨ੍ਹਾਂ ਨੂੰ ਕੁਰਸੀਆਂ ਸਾਈਡ ਤੇ ਡਾਹ ਕੇ ਦਿੱਤੀਆਂ ਗਈਆਂ ਸੀ। ਤੇ ਮੈਂ ਇੱਕ ਚੀਜ਼ ਨਾਲ ਹੀ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦੀ ਹਾਂ ਕਿ ਜੇ ਕੋਈ ਇਸ ਦੇ ਵਿੱਚ ਇਹ ਕਹਿੰਦਾ ਕਿ ਤੁਸੀਂ ਆਪ ਆਹ ਸ਼ਰਟ ਪਜਾਮਾ ਪਾਇਆ ਜਾਂ ਇੱਦਾਂ ਕੁਛ ਵੀ, ਜਿਹੜੇ ਕੰਮ ਹੁੰਦੇ ਇਹ ਬਹੁਤ ਹੀ ਭੱਜ ਦੌੜ ਵਾਲੇ ਹੁੰਦੇ ਨੇ। ਅਤੇ ਕਈ ਵਾਰੀ ਜਿਵੇਂ ਹੁਣ ਪ੍ਰੋਫੈਸ਼ਨ ਦੇ ਵਿੱਚ ਕਈ ਚੀਜ਼ 'ਤੇ ਆਪਾਂ ਸੂਟ ਵੇਅਰ ਨਹੀਂ ਕਰ ਸਕਦੇ। ਗੱਲ ਹੁੰਦੀ ਹੈ ਕਿ ਸਾਡਾ ਤਨ ਢੱਕਿਆ ਹੋਵੇ ਅਤੇ ਅਸੀਂ ਕੋਈ ਟਾਈਟ ਜਾਂ ਅੰਗ ਪ੍ਰਦਰਸ਼ਨੀ ਵਾਲੇ ਕੱਪੜੇ ਨਾ ਪਾਏ ਹੋਣ।
ਇਹ ਵੀ ਮਾਤਾ ਫੜੀ ਹੋਈ ਹੈ।
ਪੱਕੀ ਫੜੀ, ਪੱਕੀ ਪੱਕੀ ਫੜੀ ਹੋਈ ਹੈ।
ਜਦੋਂ ਤੱਕ ਆਸਟ੍ਰੇਲੀਆ ਵਿੱਚ ਜਹਾਜ਼ ਨਹੀਂ ਚੜ੍ਹ ਜਾਂਦੇ।
Hello, good morning sir. ਤੁਹਾਡੇ ਕਰਕੇ ਵੇਲੋ ਸਾਨੂੰ ਕਿੱਥੇ ਵਾੜਤਾ ਵਾ, ਸਾਡੀਆਂ ਲੱਤਾਂ ਨਹੀਂ ਆਉਂਦੀਆਂ।
ਅੱਛਾ ਜੀ।
ਹਾਂਜੀ।
ਤੁਹਾਡਾ ਕੀ ਕੈਮਰਾ ਚੱਲਦਾ ਹੈ?
ਬਿਲਕੁਲ। ਜੀ ਜੀ ਚੱਲ ਰਿਹਾ।
ਸੀਸੀਟੀਵੀ ਲਾਇਆ?
ਹਾਂਜੀ।
ਅੱਛਾ, ਇਹਨੂੰ ਬੰਦ ਕਰੋ।
ਜੱਸੀ ਨੂੰ ਨਾ ਦੁੱਧ ਦਾ ਅਸਰ ਹੋ ਗਿਆ।
ਯਾਰ, ਏਸੀ ਔਨ ਕਰਵਾ ਲਾ ਮਾੜਾ ਜਿਹਾ।
ਆਹ ਜੱਸੀ ਨੂੰ ਦੁੱਧ ਦਾ ਅਸਰ ਹੋ ਗਿਆ, ਸੁੱਕਾ ਦੁੱਧ ਸੁੱਕਾ ਦੁੱਧ ਖਾ ਲਿਆ।
ਅਸਲ ਦੀ ਅਸਲ ਦੀ ਰੇਤ
ਨਹੀਂ ਨਹੀਂ ਨਹੀਂ, ਉਹਦੇ ਨੇ ਦੰਦੀ ਵੱਢੀ ਨਾ, ਉਹਦਾ ਅਸਰ ਚੱਲ ਰਿਹਾ ਇਹਦੇ ਉੱਤੇ।
ਨਿਉਲਾ ਬਚ ਗਿਆ ਸੀ, ਠੀਕ ਠਾਕ ਆ ਉਹ।
ਸਾਰੇ ਇਹੀ ਪੁੱਛਣ ਦੇ ਆ।
ਜੇ ਮੈਂ ਉਹਨਾਂ ਨੂੰ ਕੁਝ ਹੋ ਗਿਆ ਨਾ, ਪਰਚਾ ਮੈਂ ਕਰਾਉ ਨਾਲ।
ਸੋ ਜੀ ਇਸੇ ਪ੍ਰਕਾਰ ਅਸੀਂ ਹੱਸਦੇ ਖੇਡਦੇ ਪਹੁੰਚ ਗਏ ਆਪਣੀ ਲੋਕੇਸ਼ਨ ਦੇ ਉੱਤੇ। ਅੱਜ ਦਿਨ ਸੀ ਪੰਜਵਾਂ ਸ਼ੂਟ ਦਾ, ਜੋ ਕਿ ਫਸਟ ਸ਼ਡਿਊਲ ਦਾ ਚੱਲ ਰਿਹਾ ਸੀ। ਸੈਕਿੰਡ ਸ਼ਡਿਊਲ 'ਤੇ ਮੈਂ ਨਹੀਂ ਜਾ ਸਕੀ ਕਿਉਂਕਿ ਉਦੋਂ ਮੈਂ ਹਜੂਰ ਸਾਹਿਬ ਚੱਲ ਗਈ ਸੀ। ਫਿਰ ਉਹ ਸਾਰਾ ਸ਼ਡਿਊਲ ਜੱਸੀ ਨੂੰ ਦਿੱਤਾ ਸੀ। ਉਹ ਸ਼ੂਟ ਵੀ ਸਿਰਫ ਦੋ ਕੁ ਦਿਨ ਦਾ ਸੀ ਅਤੇ ਇਹ ਜ਼ਿਆਦਾ ਦਿਨ ਦਾ ਸੀ, ਇਸ ਕਰਕੇ ਇੱਥੇ ਜ਼ਿਆਦਾ ਕੰਮ ਸੀ ਅਤੇ ਉਹ ਦੋ ਦਿਨ ਦਾ ਸੀ, ਫਿਰ ਉਹਨੇ ਮੈਨੇਜ ਕਰ ਲਿਆ ਸੀ ਸਾਰਾ।
ਨਿਊ ਹਲਵਾਈ ਔਨ the set. ਅੱਛਾ ਅੱਛਾ, ਕਿੱਥੋਂ ਸਿੱਖਿਆ ਈ?
ਇਹ ਆਪਣੇ ਉਸਤਾਦ ਤੋਂ।
ਕੌਣ ਹੈ ਉਸਤਾਦ ਤੁਹਾਡਾ?
ਮੇਰਾ ਪਾਪਾ ਤੇ ਮੇਰਾ ਭਰਾ।
ਠੀਕ ਹੈ, ਪਹਿਲਾਂ ਕੁਲਚਿਆਂ ਦਾ ਕੰਮ ਹੀ।
ਹਾਂ,
ਚਲ ਅੱਜ ਤੇ ਕੰਮ ਆਏ।
ਇਹ ਆਪਣੇ ਵਾਸਤੇ ਲਾਈ ਤੇ ਬਸ।
ਆਲੂ ਨਹੀਂ ਗੇ
ਹੈਗੇ ਆ।
ਭਾਜੀ? ਆਲੂ ਜ਼ਿਆਦਾ ਵਾਲਾ ਕੁਲਚਾ ਬਣਾਉਣਾ ਮੇਰਾ।
ਭੈਣ ਜੀ, ਉਹ ਪੇ- ਉਹ ਪੇੜਾ ਪਾੜ ਜਾਂਦਾ ਇੰਨਾ ਨਹੀਂ।
ਪੇੜਾ ਪੂੜਾ ਪਾਟਣ ਦਾ ਨਹੀਂ ਪਤਾ, ਪਰ ਮੈਂ ਆਲੂ ਵਾਲਾ ਕੁਲਚਾ ਹੀ ਖਾਣਾ ਵੀ ਜ਼ਿਆਦਾ ਜ਼ਿਆਦਾ ਆਲੂ ਵਾਲਾ।
ਇਹੋ ਜਿਹਾ ਬਣਾਵਾਂਗੇ ਪੇੜਾ ਪਾਟਣਾ ਪਾਟੇ।
ਇਹ ਇੱਕ ਉਹ ਲੱਗਾ ਈ, ਦੋ ਲੱਗੇ।
ਪੇੜਾ ਪਾਟੇ ਨਾ ਪਾਟੇ।
ਹੁਣ ਢੱਕ ਦੇਣਾ ਯਾਰ, ਕੰਮ ਹੋ ਜਾਂਦਾ।
ਇਹਨੂੰ
ਕੱਚਾ ਵਾ ਤੂੰ, ਕੱਚਾ ਵਾ, ਤੈਨੂੰ ਪਤਾ ਢੱਕਣਾ ਉਹਨੂੰ।
ਅਸੀਂ ਢੱਕਦੇ
ਕਿਉਂ ਨੀ ਢੱਕਦੇ?
ਉੱਤੇ ਉੱਤੇ ਲਾਇਆ ਥੱਲੇ ਸੜ ਜਾਣਾ ਥੱਲੇ ਸੜ ਜਾਣਾ।
ਇਹ ਆ ਲੱਗ ਗਿਆ।
ਅੰਦਰ ਵੀ ਦਿਖਾਣਾ।
ਅੰਦਰ ਫੋਨ ਛਡਾ ਲਾ ਹਾਂ, ਅੰਦਰ ਵਿਖਾਉਣ ਦੇ ਚੱਕਰ ਦੇ ਵਿੱਚ।
ਆ ਵਿੱਚ ਫੋਨ ਦੇ ਦੂੰਗੀ।
ਹਾਂ, ਸ਼ਾਹੂਕਾਰ ਤੂੰ ਲਿਆ ਨਹੀਂ ਫਿਰ ਮੈਨੂੰ।
ਪਾਣੀ ਪਾ ਦਾਂ ਨਾਲ।
ਰੋਟੀ ਘੱਟ ਖਾ, ਰੋਟੀ ਘੱਟ ਖਾ ਲੈ, ਪਲੇਟ ਪੂਰੀ ਭਰੀ ਬੈਠੀ ਹੈ, ਸਾਰੇ ਦੇਖਦੇ ਪਏ। ਇਹ ਆਪਣੀ ਏਡੀ ਸਾਹਿਬ ਵਿਚਾਰੇ ਖੜੇ ਰਹਿੰਦੇ ਨੇ ਜਦੋਂ ਦੁਆਲੇ ਦੁਆਲੇ ਰੋਟੀ ਜਾਂਦੇ।
ਇਹ ਹੈ ਜੀ ਸ਼ੂਟ ਦੀ ਅਸਲੀ ਰਿਐਲਿਟੀ, ਜਦੋਂ ਬੰਦਾ ਥੱਕ ਥੁੱਕ ਜਾਂਦਾ, ਜਿੱਥੇ ਜਗ੍ਹਾ ਮਿਲਦੀ ਉੱਥੇ ਸੋ ਜਾਈਦਾ, ਕਿਉਂਕਿ ਸੌਣ ਨੂੰ ਘੱਟ ਮਿਲਦਾ। ਜਿਵੇਂ ਹੁਣ ਇਹ ਸੁੱਤਾ ਪਿਆ ਸੀ, ਫਿਰ ਮੈਂ ਚੋਰੀ ਚੋਰੀ ਦੀ ਕਲਿੱਪ ਬਣਾ ਲਈ। ਬੰਦਾ ਮਿਹਨਤੀ ਹੈ।
ਆਪਾਂ ਇੱਧਰ ਸ਼ਾਹ ਤੇਰੀਆਂ ਖੈਰਾਂ ਹੁਣ ਦੁਬਾਰੇ ਹੀ ਬਸ। ਤੁਸੀਂ ਜਿਉਂਦੇ ਰਹੋ, ਅਸੀਂ ਤਾਂ ਜਿਉਂਦੇ ਰਹੀਏ। ਇੱਧਰ ਵੀ ਲਿਆ ਪਾਉ ਸਾਡੇ ਵਿਚਾਰੇ।
ਲਓ ਲਓ, ਆ ਗਏ ਆ ਗਏ।
ਸ਼ਾਹ ਤੇਰੀਆਂ ਖੈਰਾਂ ਹੁਣ।
ਲਓ ਜੀ, ਲਓ ਜੀ, ਕਿਆ ਬਾਤਾਂ ਨੇ।
ਤੂੰ ਵਧਾਈਆਂ ਦੇ ਵਧਾਈਆਂ।
ਆਓ ਜੀ, ਆਓ ਜੀ, ਤੁਸੀਂ ਵੀ ਆਓ।
ਆ ਜਾਓ, ਆ ਜਾਓ।
ਆ ਜਾਓ, ਆ ਜਾਓ।
ਬਾਗੀ ਪੱਸੀ ਖਟਕ ਗਿਆ ਸੀ, ਖਟਕ ਗਿਆ ਕੰਧ, ਜਿੰਦਾ ਰਵੇ ਸਾਡਾ ਦੂਣੀ ਚੰਦ।
ਹਾਏ ਹਾਏ ਹਾਏ, ਕੀ ਬਾਤ ਹੈ, ਇਹ ਕੀ ਬਾਤ ਹੈ ਵੇ ਭਰਾਵਾ, ਤੇਰੀ ਬੋਲੀ ਮੈਨੂੰ ਜਮਾ ਪਸੰਦ ਨਹੀਂ, ਮਤਲਬ ਪਸੰਦ ਆਈ ਹੈ।
ਚੱਲ ਯਾਰ, ਤੇਰੀ ਵਾਲੀ।
ਹਾਂਜੀ, ਕੀ ਕਹਿੰਦੇ ਹੋ ਸਰ?
ਕੁਛ ਨਹੀਂ ਕਹਿੰਦੇ, ਅਸੀਂ ਤੁਹਾਨੂੰ ਕਹਿ ਕੇ ਕੁਛ ਮਰਨਾ ਹੈ।
ਉਹ ਨਹੀਂ, ਮਰਨ ਦੀ ਗੱਲ ਨਹੀਂ ਕਰਨੀ, ਜ਼ਿੰਦਗੀ ਜੀਣ ਦਾ ਜੇ ਮੌਕਾ ਮਿਲਿਆ ਤੇ ਜ਼ਿੰਦਗੀ ਜੀਣੀ ਹੈ।
ਹਾਂਜੀ।
ਓਏ ਤੇਰੀ ਉਮਰ ਹੀ ਅਜੇ ਕੀ ਆ ਓਏ? ਸਾਡੇ ਬੁੱਢਿਆਂ ਵੱਲ ਵੇਖ, ਸਾਡਾ ਅਜੇ ਮਰਨ ਦਾ ਦਿਲ ਨਹੀਂ ਕਰਦਾ ਤੇ ਤੂੰ ਮਰਨ ਵਾਲੀਆਂ ਗੱਲਾਂ ਕਰਦਾ।
ਕੁਛ ਨਹੀਂ ਹੈ। ਮੈਂ ਤਾਂ ਮੈਂ ਤੁਹਾਨੂੰ ਮੈਂ ਤੁਹਾਨੂੰ ਜਵਾਨ ਸਮਝੀ ਜਾਂਦਾ ਸੀ, ਤੁਸੀਂ ਆਪਣੇ ਮੂੰਹੋਂ ਦੱਸਤਾ ਕਿ ਤੁਸੀਂ ਬੁੱਢੇ ਹੋ।
ਓਏ ਹੋਏ, ਮੈਂ ਕਿਹਾ ਕਿਤੇ ਭੁਲੇਖਾ ਨਾ ਰਹਿ ਜੇ, ਕਿਤੇ ਮੇਰੇ ਕਾਲੇ ਵਾਲ ਵੇਖ ਕੇ ਕਿਤੇ ਮੈਨੂੰ ਜਵਾਨ ਸਮਝੀ
ਵੇਖਾਂ,
ਹਾਂਜੀ।
ਜਾਏਗਾ ਹੈ ਕਿ ਨਾ।
ਇੱਕ ਵਾਰੀ ਠੇਕਾ ਮਾਰ ਲੈਂਦਾ, ਵਾਲ ਦੀ ਦੁਕਾਨ ਤੇ ਗਿਆ, ਕਹਿੰਦਾ ਮੇਰੇ ਵਾਲ ਕੱਟ ਦਿਓ। ਵਾਲ ਵਾਲਾ ਕਹਿੰਦਾ ਰੁਪਈਆ ਪੰਜਾਹ ਲੱਗਣੇ।
ਹਾਂ।
ਕਹਿੰਦਾ ਦੇਖ ਭਰਾਵਾ, ਠੇਕਾ ਮਾਰ ਲਾ, ਰੁਪਈਆ ਵੀਹ ਦੇਣੇ ਈ, ਅੱਗੇ ਢਾਈ ਵਾਲ ਆ ਮੇਰੇ।
ਹਾਂ।
ਅੱਗੇ ਵਾਲ ਹੈ ਕਿੰਨੇ ਕੁ ਨੇ, ਤੈਨੂੰ ਤਾਂ ਵਾਲ ਲੱਭਣ ਦੇ ਵੀ ਪਏ ਨੇ।
ਇਹ ਨਾਈ ਇਹ ਨਾਈ ਇਹ ਨਾਈ ਦੇ ਜਾ ਇਹ ਨਾਈ ਦੇ ਕੋਲ ਜਾ ਕੇ ਕਹਿੰਦੇ, ਇਹ ਤੁਸੀਂ ਵਾਲ ਕੱਟਦੇ ਹੋ? ਨਾਈ ਵਾਲਾ ਕਹਿੰਦਾ, ਨਹੀਂ ਜੀ, ਪੈਂਚਰ ਲਾਉਂਦੇ ਹਾਂ।
ਉਹ ਤੇਰੀ ਪੈਂਚਰ ਵੀ ਨਹੀਂ ਲਾ ਲੈਂਦੇ ਜੇ ਅੱਜ ਕੱਲ੍ਹ ਹੈ ਨਾ।
ਹਾਂਜੀ।
ਇਹ ਜ਼ਰੂਰ ਕੋਈ ਪੇਂਡੂ ਪੈਂਚਰ ਵਾਲਾ ਹੀ ਹੋਣਾ ਹੀ ਹੈ ਜਿਹੜਾ ਸਾਰੇ ਕੰਮ ਕਰ
ਹਾਂ, ਇਹ ਪਤਾ ਨਹੀਂ ਹੁਣ।
ਇੱਕ ਦਿਨ ਬਹਿ ਗਿਆ ਟੂਟੀ ਖੋਲ ਕੇ ਨਹਾਉਣ, ਨਹਾਈ ਜਾਵੇ, ਨਹਾਈ ਜਾਵੇ।
ਲੈਂਦਾ।
ਕਹਿੰਦਾ ਡਾਕਟਰ ਸਾਹਿਬ, ਡਾਕਟਰ ਸਾਹਿਬ, ਜਦੋਂ ਮੈਂ ਨਹਾਉਣਾ ਮੈਨੂੰ ਠੰਡ ਬੜੀ ਲੱਗਦੀ। ਅੱਗੋਂ ਡਾਕਟਰ ਹੀ ਦੇਵੇਗਾ, ਕਹਿੰਦਾ ਜਦੋਂ ਵੀ ਨਹਾਉਣਾ ਪੁੱਤਰ ਜੀ, ਟੂਟੀ ਬੰਦ ਕਰਕੇ ਨਹਾਇਆ ਕਰੋ, ਤੁਹਾਨੂੰ ਠੰਡ ਨਹੀਂ ਲੱਗੇਗੀ।
ਹਾਂ।
ਠੰਡ ਲੱਗੇਗੀ।
ਥੱਲੇ ਉਹ ਟੂਟੀ ਟੂਟੀ ਛੱਡ ਕੇ ਥੱਲੇ ਟੱਪ ਲਾਉਂਦੇ ਹੋ ਨਾ, ਥੱਲੇ ਟੱਪ ਨਹੀਂ ਲਾਉਣਾ, ਉਹ ਮੋਰੀਆਂ ਵਾਲਾ ਬਾਟਾ ਲਾਉਣਾ ਥੱਲੇ।
ਇਹ ਜਿਹੜਾ ਉਹ ਮਹਾਰਾਜ, ਇਹ ਬੰਦਾ ਜਿਹੜਾ ਹੈਗਾ ਜੇ ਨਾ, ਇਹ ਪੱਖੀ ਦੇ ਅੱਗੇ ਨਾ ਮੂੰਹ ਹੀ ਲਾਈ ਜਾਂਦਾ ਹੈ ਕਿ ਸ਼ਾਇਦ ਉਹ ਆ ਜਾਵੇ।
ਹਾਂ। ਹੂੰ।
ਪੱਖੀ ਨੇ ਉਹਦੇ ਕੀ ਆ।
ਹਾਂ, ਪੱਖੀ ਕਹਿੰਦੀ ਇਹਨੂੰ ਪਤਾ ਨਹੀਂ ਕੀ ਹੋ ਗਿਆ, ਪੱਖੀ ਦਾ ਹਾਸਾ ਨਿਕਲ ਗਿਆ।
ਹਾਂ, ਪੱਖੀ ਪੱਖੀ ਸ਼ਰਮ ਨਾਲ ਪਾਣੀ ਪਾਣੀ ਹੋ ਗਈ।
ਹੈਨਾ। ਹਾਂ, ਚਲੋ ਬਹੁਤ ਵਧੀਆ ਲੱਗਿਆ ਤੁਹਾਨੂੰ ਮਿਲ ਕੇ।
ਬਹੁਤ ਵਧੀਆ ਜੀ।
Thank you,
ਹਾਏ
Okay
thank you, bye bye.
ਦੋਸਤੋ।
okay, bye bye.
ਇਹ ਵੀ ਡਾਂਸ ਨਹੀਂ, ਤੁਸੀਂ ਇਹਨੂੰ ਕਿਹਾ।
ਨਹੀਂ, ਮੈਂ ਨਹੀਂ ਕਰ ਸਕਦਾ, ਉਹ ਉਹ ਕਰ ਸਕਦੀ ਹੈ।
ਫਿਰ ਤੇ ਹਾਂ, ਸਹੀ ਗੱਲ ਹੈ ਹੁਣ।
ਨਹੀਂ, ਉਹ ਉਹ ਲੱਤਾਂ ਖੜੀਆਂ ਕਰ ਸਕਦੀ।
ਨਹੀਂ, ਇੱਕ ਇੱਕ ਪਿੱਛੇ ਵਾਲੇ ਤੇ ਹੋ ਸਕਦੀ ਨਾ, ਹੋ ਸਕਦੀ ਨਾ।
ਹਾਂ, ਇਹਨੂੰ ਕੀ ਪਤਾ ਹੈ।
ਗੁੱਸਾ ਕਰਦੀ ਜੇ ਆ ਵੇਖੋ ਰੋਂਦੇ ਜੇ, ਕਹਿੰਦੇ ਮੈਨੂੰ ਗੁੱਸੇ ਹੁੰਦੇ ਆ।
ਗੁੱਸਾ ਕੋਈ ਨਾ ਨਾ, ਅਥਰੂ ਨਹੀਂ ਕੱਢਣੇ।
ਇਹ ਮਜ਼ਾਕ ਕਰਦੇ ਆ, ਵੇਖੋ ਅਥਰੂ।
ਨਾ, ਅਥਰੂ ਕੱਢਣੇ ਆਪਣੇ ਪੁੱਤ ਨਹੀਂ।
ਸੱਚੀ ਸੱਚੀ ਆ ਰਹੇ ਜੇ।
ਉਹ ਭਾਈ ਵਾਕਈ ਮਾਸੂਮ ਚਿਹਰਾ, ਮਾਸੂਮੀਅਤ ਆ ਗਈ ਬੜੀ ਢਿੱਲੀ ਯਾਰ।
ਹਾਂਜੀ।
ਮੈਨੂੰ ਐਵੇਂ ਛੇੜੀ ਜਾਂਦੇ ਆ, ਹੈਨਾ?
ਉਹ ਚੱਲ ਨਹੀਂ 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 ਕੁਛ ਕਹਿੰਦੇ ਤੈਨੂੰ, ਨਹੀਂ ਕਹਿੰਦੇ, ਨਹੀਂ ਕਹਿੰਦੇ ਕੁਛ।
ਕਹਿੰਦੇ ਐਵੇਂ ਮੈਨੂੰ ਛੇੜੀ ਜਾਂਦੇ ਆ।
ਔਰ
ਇਹਨਾਂ ਨੂੰ ਕਹਦੇ ਵੇਖੀ ਜਾਓ, ਛੇੜੀ ਨਾ।
ਇਸ ਬੰਦੇ ਤੇ ਭਰੋਸਾ ਵੀ ਨਾ ਕਰਿਓ, ਮੁੜ ਕੇ ਖੋਲ ਕੇ ਘਰ ਲੈ ਗਿਆ ਤੇ ਸਿਆਪਾ ਪਿਆ ਹੋਊਗਾ।
ਹਾਂ ਆ ਮੁੜ ਕੇ ਮੈਂ ਤੇਰੇ ਜਵਾਨ ਹੋਣ ਦਾ ਇੰਤਜ਼ਾਰ ਕਰਾਂਗਾ, ਫਿਰ ਕੋਈ ਨਹੀਂ ਹੈ। ਠੀਕ ਆ।
ਹਾਂ, ਕਾ ਹੁਆ ਹੈ? ਕਾ ਹੁਆ ਬੱਚਾ, ਕਾ ਹੁਆ?